ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਹੋਈ ਹੈ। ਸੱਤ ਮੈਂਬਰੀ ਕਮੇਟੀ ਜੋ ਦੋ ਦਸੰਬਰ ਨੂੰ ਬਣਦੀ ਹੈ, ਉਸ ਦੇ ਵਿੱਚੋਂ ਦੋ ਮੈਂਬਰ ਆਪਣੇ ਅਸਤੀਫੇ ਜਿਹੜੇ ਆ ਪੇਸ਼ ਕਰ ਚੁੱਕੇ ਨੇ, ਜਿਸ ਦੇ ਵਿੱਚ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ। ਇਹਨਾਂ ਦੋਨਾਂ ਦੇ ਅਸਤੀਫਿਆਂ ਤੋਂ ਬਾਅਦ ਬਾਕੀ ਬਚੇ ਜਿਹੜੇ ਪੰਜ ਮੈਂਬਰ, ਇਸ ਨੂੰ ਪੰਜ ਮੈਂਬਰੀ ਕਮੇਟੀ ਕਹਾਂਗੇ, ਉਹਨਾਂ ਪੰਜਾਂ ਨੇ ਜਿਹੜੀ ਹੈ ਇੱਕ ਮੁਲਾਕਾਤ ਕੀਤੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ। ਇਹ ਉਸ ਵੇਲੇ ਮੁਲਾਕਾਤ ਹੋ ਰਹੀ ਹੈ, ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਬੀਤੇ ਦਿਨ ਇੱਕ ਬਹੁਤ ਵੱਡੀ ਟਿੱਪਣੀ ਆਈ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ, ਜਿਸ ਦੇ ਵਿੱਚ ਉਹਨਾਂ ਨੇ ਐਸਜੀਪੀਸੀ ਦੇ ਉੱਤੇ ਵੀ ਇੱਕ ਵਿਅੰਗਮਈ ਜਿਹੜਾ ਬਿਆਨ ਦਿੱਤਾ, ਉਸ ਨੂੰ ਵੱਖੋ ਵੱਖਰੇ ਅਰਥਾਂ ਦੇ ਰੂਪ ਦੇ ਵਿੱਚ ਲਿਆ ਗਿਆ, ਜਿਸ ਦੇ ਵਿੱਚ ਉਹ ਆਖਦੇ ਨੇ ਕਿ ਪਹਿਲਾਂ ਤਾਂ ਅਸੀਂ ਸਮਝਦੇ ਸੀ, ਮੈਂ ਸਮਝਦਾ ਸੀ ਕਿ ਅਕਾਲ ਤਖ਼ਤ ਸਾਹਿਬ ਤੋਂ ਜਾਰੀ ਹੋਇਆ ਹੁਕਮ ਦੁਨੀਆ ਦੇ ਵਿੱਚ ਵਸਦੇ ਸਾਰੀ ਸਿੱਖ ਕੌਮ ਦੇ ਉੱਤੇ ਲਾਗੂ ਹੁੰਦਾ, ਹਰ ਸਿੱਖ ਤੇ ਲਾਗੂ ਹੁੰਦਾ, ਪਰ ਮੈਨੂੰ ਕੱਲ੍ਹ ਹੀ ਪਤਾ ਲੱਗਿਆ ਐਸਜੀਪੀਸੀ ਦੇ ਮੈਂਬਰਾਂ ਦੀ ਮੀਟਿੰਗ ਤੋਂ ਬਾਅਦ, ਜਿਸ ਵਿੱਚ ਕਿਹਾ ਗਿਆ ਕਿ ਅਕਾਲ ਤਖ਼ਤ ਸਾਹਿਬ ਦਾ ਹੁਕਮ ਸਿਰਫ ਚਾਰ ਦੀਵਾਰੀ ਦੇ ਅੰਦਰ ਹੀ ਲਾਗੂ ਹੁੰਦਾ ਹੈ। ਇਹ ਜਿਹੜਾ ਵਿਅੰਗ ਸੀ, ਇਹ ਕਾਫੀ ਜ਼ਿਆਦਾ ਐਸਜੀਪੀਸੀ ਦੇ ਲਈ ਇੱਕ ਚੁਣੌਤੀ ਬਣ ਗਿਆ, ਕਿਉਂਕਿ ਲਗਾਤਾਰ ਜਿਹੜਾ ਪਿਛਲੇ ਦਿਨਾਂ ਵਿੱਚ ਮੀਟਿੰਗ ਹੋਈ ਅੰਤਰਿਮ ਕਮੇਟੀ, ਉਸ ਵਿੱਚ ਇੱਕ ਮਤਾ ਪੈਂਦਾ ਜਿਸ ਵਿੱਚ ਗਿਆਨੀ ਸਿੰਘ ਸਾਹਿਬ ਰਘਵੀਰ ਸਿੰਘ ਨੂੰ ਕਿਹਾ ਗਿਆ ਕਿ ਤੁਸੀਂ ਟਿੱਪਣੀ ਨਹੀਂ ਸੀ ਕਰਨੀ, ਜਿਸ ਕਰਕੇ ਉਸ ਤੋਂ ਬਾਅਦ ਐਸਜੀਪੀਸੀ ਦੇ ਪ੍ਰਧਾਨ ਨੂੰ ਅਸਤੀਫਾ ਦੇਣਾ ਪਿਆ। ਤੇ ਉਸ ਦਾ ਵੀ ਜਵਾਬ ਉਹਨਾਂ ਨੇ ਦਿੱਤਾ ਕਿ ਮੈਂ ਸਿਰਫ ਮਨ ਦੇ ਵਲਵਲੇ ਸਾਂਝੇ ਕੀਤੇ ਸੀ ਕਿ giani harpreet singh ਨੂੰ ਇਸ ਤਰ੍ਹਾਂ ਜਲੀਲ ਕਰਕੇ ਸੇਵਾ ਮੁਕਤ ਕਰਨਾ ਠੀਕ ਨਹੀਂ ਹੈ, ਬਹੁਤ ਮੰਦਭਾਗਾ ਹੈ। ਔਰ ਦੋ ਦਸੰਬਰ ਦੇ ਹੁਕਮਨਾਮਿਆਂ ਤੋਂ ਬਾਅਦ ਹੀ ਇੱਕ ਖਾਸ ਤਰ੍ਹਾਂ ਦਾ ਮਾਹੌਲ ਤਿਆਰ ਕਰਕੇ ਕਿਵੇਂ ਕਿਰਦਾਰਕੁਸ਼ੀ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾਂਦਾ ਹੈ ਜਥੇਦਾਰ giani harpreet singh ਦੇ ਖਿਲਾਫ। ਔਰ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਦੋਂ ਪਹਿਲਾਂ ਵੀ ਅਸਤੀਫਾ ਆਇਆ ਸੀ, ਉਦੋਂ ਵੀ ਗਿਆਨੀ ਰਘਬੀਰ ਸਿੰਘ ਨੇ ਵੀ ਆਪਣੇ ਅਸਤੀਫੇ ਦੀ ਪੇਸ਼ਕਸ਼ ਕਰ ਦਿੱਤੀ ਸੀ ਕਿ ਜੇਕਰ ਐਸਜੀਪੀਸੀ ਪ੍ਰਵਾਨ ਕਰਦੀ ਹੈ ਅਸਤੀਫਾ ਤੇ ਉਹ ਦੇ ਦੇਣਗੇ। ਬਾਅਦ ਵਿੱਚ ਜਦੋਂ ਇਨਕੁਆਇਰੀ ਖੁੱਲ੍ਹਦੀ ਹੈ, ਜਾਂਚ ਪੜਤਾਲ ਹੁੰਦੀ ਹੈ, ਐਸਜੀਪੀਸੀ ਵੱਲੋਂ ਬਣਾਈ ਗਈ ਇੱਕ ਸਬ ਕਮੇਟੀ ਤਿੰਨ ਮੈਂਬਰੀ ਦੀ, ਉਹਨਾਂ ਦੀ ਰਿਪੋਰਟ ਦੇ ਆਧਾਰ ਤੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਫੈਸਲਾ ਲੈ ਲਿਆ ਜਾਂਦਾ ਹੈ, ਉਦੋਂ ਵੀ ਗਿਆਨੀ ਰਘਬੀਰ ਸਿੰਘ ਦਾ ਇਹੀ ਕਹਿਣਾ ਸੀ ਕਿ ਉਹਨਾਂ ਨੂੰ ਅਧਿਕਾਰ ਖੇਤਰ ਹੀ ਨਹੀਂ ਸੀ, ਪਰ ਇਸ ਤਰ੍ਹਾਂ ਦਾ ਫੈਸਲਾ ਲਿਆ ਗਿਆ। ਉਸ ਤੋਂ ਬਾਅਦ ਨੈਤਿਕ ਜ਼ਿੰਮੇਵਾਰੀਆਂ ਸਮਝਦਿਆਂ ਹੋਇਆਂ ਐਸਜੀਪੀਸੀ ਪ੍ਰਧਾਨ ਪਾਸੇ ਹੋ ਜਾਂਦੇ ਨੇ। ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਵੀ ਉਹ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਛਡਾਉਂਦੇ ਹੋਇਆਂ ਜਿਹੜੇ ਕੀ ਹੈ ਭੱਜ ਜਾਂਦੇ ਨੇ, ਜਿਸ ਨੂੰ ਲੈ ਕੇ ਵਿਰੋਧੀਆਂ ਨੇ ਤੇ ਇੱਥੋਂ ਤੱਕ ਕਿਹਾ ਕਿ ਐਸਜੀਪੀਸੀ ਦੇ ਪ੍ਰਧਾਨ ਨੂੰ ਆਪਣੀ ਜ਼ਿੰਮੇਵਾਰੀ ਦਿਖਾਉਣੀ ਚਾਹੀਦੀ ਹੈ, ਨਿਭਾਉਣੀ ਚਾਹੀਦੀ ਹੈ, ਬਲਕਿ ਭੱਜਣਾ ਨਹੀਂ ਚਾਹੀਦਾ ਜ਼ਿੰਮੇਵਾਰੀ ਤੋਂ। ਉਹਨਾਂ ਨੂੰ ਅਪੀਲਾਂ ਦੋਵਾਂ ਧਿਰਾਂ ਵੱਲੋਂ ਹੋਈਆਂ। ਫਿਰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਵੀ ਅਪੀਲ ਕੀਤੀ ਕਿ ਉਹ ਆਪਣੀਆਂ ਧਾਰਮਿਕ ਜ਼ਿੰਮੇਵਾਰੀਆਂ ਵੀ ਨਿਭਾਉਣ ਔਰ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ ਉਸ ਦੀ ਜ਼ਿੰਮੇਵਾਰੀ ਨੂੰ ਵੀ ਜਾਰੀ ਰੱਖਣ। ਹੁਣ ਪੰਜ ਮੈਂਬਰੀ ਕਮੇਟੀ ਜਿਸ ਦੇ ਵਿੱਚ ਜਿਹੜੇ ਪੰਜ ਮੈਂਬਰ ਮਿਲੇ ਨੇ, ਜਿਸ ਦੇ ਵਿੱਚ iqbal singh jhundan ਸ਼ਾਮਲ ਨੇ, ਜਿਸ ਵਿੱਚ manpreet singh ayali ਸ਼ਾਮਲ ਨੇ, ਜਿਸ ਦੇ ਵਿੱਚ gurpartap singh wadala ਸ਼ਾਮਲ ਨੇ, ਜਿਸ ਦੇ ਵਿੱਚ ਬੀਬੀ ਸਤਵੰਤ ਕੌਰ ਸ਼ਾਮਲ ਨੇ। ਔਰ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕੀਤੀ ਜਾਵੇ ਕਿ ਸੰਤਾ ਸਿੰਘ ਉਮੈਦਪੁਰੀ ਪੰਜਵੇਂ ਜਿਹੜੇ ਮੈਂਬਰ, ਇਹਨਾਂ ਪੰਜਾਂ ਮੈਂਬਰਾਂ ਨੇ ਜਿਹੜੀ ਮੁਲਾਕਾਤ ਕੀਤੀ ਔਰ ਬਾਅਦ ਬਾਹਰ ਆ ਕੇ ਮੀਡੀਆ ਦੇ ਮੁਖਾਤਬ ਹੁੰਦਿਆਂ ਕਿਹਾ ਕਿ ਅਸੀਂ ਆਪਣੀ ਅਰਜ਼ੀ ਲਿਖਤੀ ਰੂਪ ਦੇ ਵਿੱਚ ਵੀ ਪਹਿਲਾਂ ਦੇ ਚੁੱਕੇ ਹਾਂ ਔਰ ਜ਼ੁਬਾਨੀ ਮੁਲਾਕਾਤ ਕਰਕੇ ਵੀ ਜਾਣੂ ਕਰਵਾ ਦਿੱਤਾ ਹੈ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ ਉਸ ਦੇ ਬਾਰੇ ਕਿ shiromani akali dal ਨੇ ਕਿੰਨਾ ਸਹਿਯੋਗ ਦਿੱਤਾ ਕਿ ਨਹੀਂ ਦਿੱਤਾ। ਉਸ ਨੂੰ ਲੈ ਕੇ ਉਹਨਾਂ ਨੇ ਜੋ ਮੀਡੀਆ ਨਾਲ ਮੁਖਾਤਬ ਹੋ ਕੇ ਗੱਲਬਾਤ ਸਾਂਝੀ ਕੀਤੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਰ ਉਸ ਦੇ ਵਿੱਚ ਇੱਕ ਖਾਸ ਗੱਲ ਕਹਿ ਦਿੱਤੀ ਗਈ ਹੈ ਕਿ ਹੁਣ ਅਗਲੇ ਆਦੇਸ਼ ਦੀ ਉਡੀਕ ਕੀਤੀ ਜਾਵੇਗੀ ਸਾਡੇ ਵੱਲੋਂ, ਫਿਰ ਅਸੀਂ ਅਗਲੀ ਕਾਰਵਾਈ ਕਰਾਂਗੇ। ਪਹਿਲਾਂ ਵਾਲੇ ਆਦੇਸ਼ਾਂ ਦੇ ਮੁਤਾਬਕ ਅਸੀਂ ਚੱਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਵਿੱਚੋਂ ਕਿਸ ਨੇ ਜ਼ਿੰਮੇਵਾਰੀ ਨਿਭਾਈ ਤੇ ਕੌਣ ਭੱਜ ਗਿਆ, ਇਹ ਵੀ ਗੱਲ ਆਖੀ ਗਈ। ਤੇ ਨਾਲ ਹੀ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਸਿੰਘ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਔਰ ਇਹ ਵੀ ਕਿਹਾ ਕਿ ਦੋ ਦਸੰਬਰ ਵਾਲੇ ਹੁਕਮਨਾਮੇ ਬਦਲੇ ਨਹੀਂ ਜਾਣਗੇ, ਉਹ ਉਸੇ ਤਰ੍ਹਾਂ ਉਸ ਦੇ ਉੱਤੇ ਪਹਿਰਾ ਦਿੱਤਾ ਜਾਵੇਗਾ ਤੇ ਜਲਦੀ ਹੀ ਉਹਨਾਂ ਤੋਂ ਆਦੇਸ਼ ਜਾਰੀ ਹੋਣ ਦੀ ਮੰਗ ਕੀਤੀ ਗਈ ਹੈ ਇਹਨਾਂ ਪੰਜ ਮੈਂਬਰਾਂ ਦੇ ਵੱਲੋਂ, ਜਿਸ ਵਿੱਚ iqbal singh jhundan ਜਿਹੜੇ ਕਿ ਮੰਨੇ ਜਾ ਰਹੇ ਸੀ ਕਿ ਇਹ ਤਾਂ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਨਾਲ ਜਿਹੜਾ ਧੜਾ ਚੱਲ ਰਿਹਾ ਹੈ ਤੇ ਉਹਨਾਂ ਦੇ ਕੈਂਪ ਦੇ ਨੇ, ਪਰ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਉਸ ਮੁਤਲਕ ਉਹ ਘੱਟੋ ਘੱਟ ਇਸ ਪੰਜ ਮੈਂਬਰੀ ਕਮੇਟੀ ਦੇ ਏਕੇ ਦੇ ਰੂਪ ਦੇ ਵਿੱਚ ਅੱਜ ਦਿਖਾਈ ਦਿੱਤੇ ਨੇ। ਪਹਿਲਾਂ ਵੀ ਇਸੇ ਤਰ੍ਹਾਂ ਮੀਟਿੰਗਾਂ ਹੋਈਆਂ ਨੇ, ਦੋ ਤਿੰਨ ਦਫਾ ਮੀਟਿੰਗਾਂ ਹੋਈਆਂ, ਗੱਲ ਨਹੀਂ ਬਣੀ, ਦੋ ਮੈਂਬਰ ਵਿੱਚੋਂ ਬਾਹਰ ਹੋ ਗਏ ਸਿੰਘ ਸਾਹਿਬ ਨੂੰ ਆਪਣਾ ਅਸਤੀਫਾ ਪੇਸ਼ਕਸ਼ ਕਰਕੇ, ਔਰ ਬਾਕੀ ਰਹਿੰਦੇ ਪੰਜ ਮੈਂਬਰਾਂ ਨੇ ਜੋ ਦਾਅਵੇ ਕੀਤੇ ਨੇ ਉਹ ਵੀ ਸਾਂਝੇ ਕਰਦੇ ਆ। ਤੇ ਇੱਕ ਗੱਲ ਕਹੀ ਗਈ ਹੈ ਕਿ ਅਸੀਂ ਹੁਣ ਅਗਲੀ ਕਾਰਵਾਈ ਅਮਲੀ ਰੂਪ 'ਚ ਉਦੋਂ ਲਿਆਵਾਂਗੇ ਜਦੋਂ ਸਿੰਘ ਸਾਹਿਬ ਅਗਲਾ ਕੋਈ ਆਦੇਸ਼ ਜਾਰੀ ਕਰਨਗੇ। ਅਗਲਾ ਆਦੇਸ਼ ਜਾਰੀ ਕਦੋਂ ਹੋਣਾ ਹੈ ਉਸ ਦੇ ਬਾਰੇ ਜੋ ਉਹਨਾਂ ਨੇ ਗੱਲ ਕਹੀ ਹੈ gurpartap singh wadala, manpreet singh ayali, iqbal singh jhundan, ਉਹ ਬਿਆਨ ਕੀ ਸਾਂਝਾ ਕਰ ਰਹੇ ਨੇ ਉਹ ਵੀ ਸੁਣੋ।
ਕਮੇਟੀ ਬਣਾਈ ਸੀ ਨਵੇਂ ਸਿਰੇ ਤੋਂ ਭਰਤੀ ਆਰੰਭ ਕਰਨ ਲਈ ਜੀ। ਸਿੰਘ ਸਾਹਿਬ ਦੇ ਦੋ ਤਰੀਕ ਵਾਲੇ ਜਿਹੜੇ ਹੁਕਮਨਾਮੇ ਜਾਰੀ ਕੀਤੇ ਸਨ, ਸੋ ਉਹਦੇ ਮੁਤਾਬਕ ਜਿਵੇਂ ਦੱਸਿਆ jathedar iqbal singh jhundan ਜੀ ਨੇ, ਅਸੀਂ ਜਿਹੜੀ ਸਾਡੀਆਂ ਮੀਟਿੰਗਾਂ ਹੋਈਆਂ ਉਹਦੀ ਰਿਪੋਰਟ ਸਾਰੀ ਉਹਨਾਂ ਨਾਲ ਡਿਸਕਸ ਕੀਤੀ ਆ, ਉਹਨਾਂ ਦੇ ਨਾਲ ਵਿਚਾਰੀ ਆ, ਤੇ ਜਿਹੜੀ ਅਸੀਂ ਲਿਖਤੀ ਰਿਪੋਰਟ ਦਿੱਤੀ ਆ ਉਹ ਵੀ ਉਹਦੇ ਬਾਰੇ ਵੀ ਸਾਰੀ ਗੱਲ ਕਰਕੇ ਆਏ ਆ। ਤੇ ਹੁਣ ਸਿੰਘ ਸਾਹਿਬ ਨੇ ਜਿਹੜਾ ਦੋ ਤਰੀਕ ਦਾ ਹੁਕਮਨਾਮਾ ਜਾਰੀ ਹੋਇਆ ਸੀ, ਸਿੰਘ ਸਾਹਿਬ ਸਮੁੱਚੇ ਸਿੰਘ ਸਾਹਿਬਾਨ ਉਸ ਤੇ ਪੂਰੇ ਦ੍ਰਿੜ ਨੇ, ਦੋ ਤਰੀਕ ਦੇ ਹੁਕਮਨਾਮੇ ਲਾਗੂ ਹੋਣਗੇ। ਅਗਲਾ ਆਦੇਸ਼ ਜਿਹੜਾ ਸਾਨੂੰ ਦੇਣਗੇ ਅਸੀਂ ਉਹਦੀ ਇਨ ਬਿਨ ਸੰਪੂਰਨ ਤੌਰ ਤੇ ਉਹਦੀ ਪਾਲਣਾ ਕਰਾਂਗੇ। ਅਕਾਲ ਤਖ਼ਤ ਸਾਹਿਬ ਦੀ ਜਿਹੜੀ ਸੁਪਰਮੇਸੀ ਆ, ਸੋਵਰੇਨਿਟੀ ਆ, ਉਹਨੂੰ ਸਿੱਧਾ ਹੀ ਉਹਨਾਂ ਨੇ ਚੈਲੰਜ ਕੀਤਾ ਆ ਤੇ ਉਹਦੇ ਨਾਲ ਟਕਰਾਅ ਖੜਾ ਕੀਤਾ ਆ। ਅਕਾਲ ਤਖ਼ਤ ਸਾਹਿਬ ਜਦੋਂ ਤੋਂ ਇਹ ਆਪਣੇ ਅਕਾਲ ਦਾ ਤਖਤ ਆ, ਇਹ ਪ੍ਰਮਾਤਮਾ ਦਾ ਤਖਤ ਆ ਤੇ ਸਦਾ ਵਾਸਤੇ ਕਾਇਮ ਰਹਿਣ ਵਾਲਾ ਤਖਤ ਆ ਇਹ। ਇਹਦੇ 'ਚ ਕੋਈ ਉੱਨੀ ਸੌ ਪੱਚੀ ਵਾਲਾ ਜਿਹੜਾ ਹੈਗਾ ਆਲ ਇੰਡੀਆ ਗੁਰਦੁਆਰਾ ਐਕਟ ਦਾ ਕੋਈ ਦਖਲ ਨਹੀਂ ਇਹਦੇ ਵਿੱਚ।
ਬਿਲਕੁਲ ਕਲੈਰਿਟੀ ਆ, ਸਾਰੇ ਪੰਥ ਨੂੰ ਇਸ ਗੱਲ ਦਾ ਗਿਆਨ ਆ। ਠੀਕ ਆ, ਜਿਹੜਾ ਉੱਨੀ ਸੌ ਪੱਚੀ ਦਾ ਐਕਟ ਆ, ਗੁਰੂ ਘਰਾਂ ਦੀ ਸੇਵਾ ਸੰਭਾਲ ਵਾਸਤੇ ਬਣਿਆ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ, ਲੇਕਿਨ ਅਕਾਲ ਤਖਤ ਸਾਹਿਬ ਉਹਦੇ ਥੱਲੇ ਨਹੀਂ ਆਉਂਦੇ। ਇੱਥੋਂ ਗੁਰਮਤਾ ਆਪਣੇ ਕਰਕੇ ਅਕਾਲ ਤਖਤ ਸਾਹਿਬ ਤੋਂ ਵੱਡੇ ਵੱਡੇ ਜੰਗ ਸਿੱਖ ਪੰਥ ਨੇ ਲੜੇ ਆ, ਜਿੱਤੇ ਆ, ਤੇ ਇਹ ਤਖਤ ਹੈਗਾ ਦਿੱਲੀ ਦੇ ਤਖਤ ਤੋਂ ਉੱਚਾ ਆ, ਤੇ ਇਹਨੂੰ ਕੌਣ ਨੀਵਾਂ ਦਿਖਾ ਸਕਦਾ? ਕੌਣ ਕਹਿ ਸਕਦਾ ਕਿ ਸਿੰਘ ਸਾਹਿਬ ਤੁਸੀਂ ਇਹ ਆਪਣੇ ਦਾਇਰੇ 'ਚ ਰਹਿ ਕੇ ਤੇ ਤੁਸੀਂ ਏਦਾਂ ਕਰੋ? ਟਕਰਾਅ ਕਦੀ ਕਦੀ ਕਿਸੇ ਨੇ ਨਾ ਮੰਨਿਆ ਆ ਤੇ ਨਾ ਹੀ ਉਹਦਾ ਕਿਸੇ ਨੂੰ ਕੋਈ ਲਾਭ ਹੋਇਆ ਆ, ਨੁਕਸਾਨ ਹੋਇਆ ਟਕਰਾਅ ਦਾ। ਸੋ ਉਹਨਾਂ ਨੂੰ ਆਪਣਾ ਦਾਇਰਾ ਨਹੀਂ ਸੀ ਆਪਣੇ ਦਿਖਾਉਣਾ ਚਾਹੀਦਾ ਕਿ ਸਾਡਾ ਦਾਇਰਾ ਇਹ ਆ ਤੇ ਸਿੰਘ ਸਾਹਿਬ ਸਾਡੇ ਦਾਇਰੇ 'ਚ ਆਉਂਦੇ ਆ। ਏਦਾਂ ਦੀ ਗੱਲ ਕੋਈ ਨਹੀਂ ਗੀ। ਠੀਕ ਹੈ, ਤੁਸੀਂ ਗੁਰੂ ਘਰਾਂ ਦੀ ਸੇਵਾ ਸੰਭਾਲ ਕਰੋ ਤੇ ਉਹ ਤੋਂ ਆਪਣੇ ਉੱਨੀ ਸੌ ਪੱਚੀ ਦੇ ਐਕਟ 'ਚ ਆਉਂਦਾ, ਪਰ ਅਕਾਲ ਤਖਤ ਸਾਹਿਬ ਮਹਾਨ ਆ, ਉਹਦੀ ਸ਼ਕਤੀ ਸਰਵਉੱਚ ਆ ਤੇ ਉਹਨੂੰ ਕਦੀ ਵੀ ਕੋਈ ਆਪਣੇ ਦਾਇਰੇ 'ਚ ਨਹੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਸਕਦਾ, ਨਾ ਹੀ ਹੈਗੀ ਆ। ਉਹਦੇ ਹੁਕਮ, ਉਹਨਾਂ ਦੇ ਆਦੇਸ਼, ਹੁਕਮਨਾਮੇ ਸਮੁੱਚੇ ਪੰਥ ਨੂੰ ਤੇ ਸਾਰੀ ਲੁਕਾਈ ਨੂੰ ਇਨ ਬਿਨ ਮੰਨਣੇ ਚਾਹੀਦੇ ਆ ਤੇ ਮੰਨਣੇ ਪੈਣਗੇ।
ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ, shiromani akali dal ਨੂੰ ਨਵੇਂ ਸਿਰੇ ਤੋਂ ਮਜ਼ਬੂਤ ਕਰਕੇ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਇੱਕ ਨਵਾਂ ਰੂਪ ਦੇਣ ਲਈ, ਉਸ ਦੇ ਸੰਬੰਧ ਵਿੱਚ ਪੰਜ ਮੈਂਬਰੀ ਅੱਜ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ manpreet singh ayali, ਸਰਦਾਰ ਸੰਤਾ ਸਿੰਘ ਜੀ ਮੈਲਪੁਰੀ ਸਾਹਿਬ, ਸਰਦਾਰ ਬੀਬਾ ਸਤਵੰਤ ਕੌਰ ਜੀ, ਸਰਦਾਰ gurpartap singh wadala ਸਾਹਿਬ, ਅਸੀਂ ਸਾਰੇ ਪਹੁੰਚੇ ਹਾਂ ਔਰ ਸਿੰਘ ਸਾਹਿਬ ਨੂੰ ਲਿਖਤੀ ਰੂਪ ਵਿੱਚ ਵੀ ਜੋ ਰਿਪੋਰਟ ਸੀ ਉਹ ਸੌਂਪ ਦਿੱਤੀ ਸੀ ਔਰ ਮਿਲ ਕੇ ਵੀ ਉਹਨਾਂ ਨੂੰ ਸਾਰਾ ਜੋ ਸਿਚੁਏਸ਼ਨ ਹੈ, ਜੋ ਹਾਲਾਤ ਨੇ, ਉਹ ਸਾਰੇ ਉਹਨਾਂ ਨੂੰ ਦੱਸ ਦਿੱਤੇ ਨੇ।
ਗੱਲਬਾਤ ਕਰ
ਔਰ ਸਿੰਘ ਸਾਹਿਬ ਨੇ ਸਾਨੂੰ ਪੂਰਨ ਰੂਪ ਵਿੱਚ ਇੱਕ ਗੱਲ ਦਾ ਭਰੋਸਾ ਵੀ ਦਿੱਤਾ ਕਿ ਜੋ ਫਸੀਲ ਤੋਂ ਦੋ ਦਸੰਬਰ ਨੂੰ ਹੁਕਮਨਾਮਾ ਸਾਹਿਬ ਸੁਣਾਏ ਗਏ ਸੀ, ਜੋ ਆਦੇਸ਼ ਕਮੇਟੀ ਨੂੰ ਦਿੱਤੇ ਗਏ ਸੀ ਜਾਂ ਕੌਮ ਨੂੰ ਦਿੱਤੇ ਗਏ ਸੀ, ਉਹ ਸੰਦੇਸ਼ ਇਨ ਬਿਨ ਲਾਗੂ ਹੋਣਗੇ ਔਰ ਹਰ ਰੂਪ ਵਿੱਚ ਹੋਣਗੇ। ਔਰ ਸ- ਅਸੀਂ ਕਮੇਟੀ ਵੱਲੋਂ ਸਿੰਘ ਸਾਹਿਬ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਕਮੇਟੀ ਤੁਹਾਡੇ ਆਦੇਸ਼ ਤੇ ਇਨ ਬਿਨ ਲਾਗੂ ਕਰਨ ਲਈ ਦ੍ਰਿੜ ਹੈ। ਜੋ ਵੀ ਆਦੇਸ਼ ਪਹਿਲੇ ਜਾਂ ਨਵੇਂ ਆਦੇਸ਼ ਕਮੇਟੀ ਨੂੰ ਦਿੱਤੇ ਜਾਣਗੇ, ਅਸੀਂ ਉਸ ਤੇ ਇਨ ਬਿਨ ਪਹਿਰਾ ਦੇਵਾਂਗੇ।
ਅਗਲੀ ਮੀਟਿੰਗ ਕਦੋਂ ਹੋਏਗੀ, ਇਸ ਬਾਰੇ ਕੋਈ ਗੱਲਬਾਤ ਹੋਈ ਹੈ ਫਿਲਹਾਲ?
ਸਿੰਘ ਸਾਹਿਬ ਦੇ ਨਵੇਂ ਆਦੇਸ਼ ਤੋਂ ਬਾਅਦ ਅਗਲੀ ਗੱਲ ਹੈ ਜਿਹੜੀ ਉਹ ਕੀਤੀ ਜਾਊਗੀ।
ਤੋਂ ਮੈਂਬਰ ਫਿਲਹਾਲ ਪੰਜ ਹੀ ਰਹਿਣਗੇ ਜਾਂ ਧਾਮੀ ਸਾਹਿਬ ਵਾਪਸੀ ਕਰ?
ਇਹ ਇਹ ਸਿੰਘ ਸਾਹਿਬ ਦੇ ਜੋ ਆਦੇਸ਼ ਹੋਣਗੇ, ਅਸੀਂ ਤਾਂ ਉਹਦੀ ਇਨ ਬਿਨ ਪਾਲਣਾ ਕਰਨੀ।
ਸਰ, ਭਰਤੀ ਕੰਟੀਨਿਊ ਹੋ ਰਹੀ ਹੈ, ਇਹਨੂੰ
ਜੋ ਸਿੰਘ ਸਾਹਿਬ ਨਵਾਂ ਆਦੇਸ਼ ਕਰਨਗੇ, ਬਸ ਉਹਦੇ ਤੇ, ਬਾਕੀ ਕੁਛ ਨਹੀਂ। ਅਯਾਲੀ ਸਾਹਿਬ ਨਾਲ ਗੱਲ।
ਵੀਰ ਸਿੰਘ ਹੋਰਾਂ ਦੇ ਨਾਲ ਕੀ ਗੱਲਬਾਤ ਹੋਈ ਹੈ ਤੇ ਕੀ ਉਹਨਾਂ ਵੱਲੋਂ ਵਿਸ਼ਵਾਸ ਦਵਾਇਆ ਗਿਆ?
ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਜਥੇਦਾਰ ਸਾਹਿਬਾਨ ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ, ਉਸ ਨੂੰ ਇਨ ਬਿਨ ਲਾਗੂ ਕਰਾਉਣ ਲਈ ਜਥੇਦਾਰ ਸਾਹਿਬ ਨੇ ਵੀ ਸਾਨੂੰ ਕਿਹਾ ਵਾ ਤੇ ਅਸੀਂ ਵੀ ਉਹਦੇ ਤੇ ਪੂਰਾ ਪਹਿਰਾ ਦੇ ਰਹੇ ਹਾਂ। ਅਤੇ ਪਿਛਲੇ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਉਹਦੇ ਵਿੱਚ ਜੋ ਵੀ ਘਟਨਾਕ੍ਰਮ ਹੋਇਆ, ਉਹ ਸਾਰਾ ਅਸੀਂ ਜਥੇਦਾਰ ਸਾਹਿਬ ਨੂੰ ਲਿਖ ਕੇ ਵੀ ਦੇ ਦਿੱਤਾ ਤੇ ਮਿਲ ਕੇ ਵੀ ਦੱਸ ਦਿੱਤਾ, ਤੇ ਅਗਲੇ ਸਾਨੂੰ ਜੋ ਵੀ ਆਦੇਸ਼ ਜਥੇਦਾਰ ਜੀ ਕਰਨਗੇ ਤੇ ਉਹਦੇ ਤੇ ਅਸੀਂ ਪਹਿਰਾ ਦੇਣ ਲਈ ਤਿਆਰ ਹਾਂ।
ਤਾਂ ਇਹ ਮੁਲਾਕਾਤ ਅਹਿਮ ਮੰਨੀ ਜਾ ਰਹੀ ਹੈ ਕਿਉਂਕਿ ਉਸ ਵਕਤ ਮੁਲਾਕਾਤ ਹੋਈ ਹੈ ਜਦੋਂ ਯੂਕੇ ਦੀ ਫੇਰੀ ਤੋਂ, ਵਿਦੇਸ਼ੀ ਫੇਰੀ ਤੋਂ ਗਿਆਨੀ ਰਘਬੀਰ ਸਿੰਘ ਵੀ ਵਾਪਸ ਪਰਤ ਆਏ ਨੇ। ਅਗਲਾ ਆਦੇਸ਼ ਹਾਲੇ ਜਾਰੀ ਹੋਣਾ ਹੈ। ਦੋ ਦਸੰਬਰ ਵੀਹ ਸੌ ਪੱਚੀ ਚੌਵੀ ਤੋਂ ਲੈ ਕੇ ਹੁਣ ਤੱਕ ਅਗਲੇ ਜਿਹੜੇ ਸਮਾਂ ਬੀਤ ਚੁੱਕਾ ਉਸ ਦੇ ਦੌਰਾਨ ਹਾਲੇ ਤੱਕ ਅਗਲਾ ਕੋਈ ਆਦੇਸ਼ ਜਾਰੀ ਨਹੀਂ ਹੋਇਆ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜੇ ਆਦੇਸ਼ਾਂ ਨੂੰ ਲੈ ਕੇ ਇਨ ਬਿਨ ਲਾਗੂ ਨਹੀਂ ਸੀ ਕਰਦੇ ਰਹੇ, ਉਹਨਾਂ ਨੂੰ ਪੰਥ ਵਿੱਚੋਂ ਛੇਕਿਆ ਵੀ ਜਾਂਦਾ ਰਿਹਾ। ਕੀ ਇੱਕ ਵੱਡਾ ਸਖਤ ਫੈਸਲਾ ਗਿਆਨੀ ਰਘਬੀਰ ਸਿੰਘ ਸੁਣਾ ਸਕਦੇ ਨੇ ਜਾਂ ਫਿਰ ਕੋਈ ਹੋਰ ਆਦੇਸ਼ ਜਾਰੀ ਕਰਕੇ ਅਗਲੀ ਲਾਮਬੰਦੀ ਨੂੰ ਲਈ, ਕਿਉਂਕਿ ਉਹ ਦਾਅਵਾ ਕਰ ਚੁੱਕੇ ਨੇ, ਉਹ ਵੀ ਮੰਨਦੇ ਨੇ ਕਿ shiromani akali dal ਦੀ ਮਜ਼ਬੂਤੀ ਲਈ ਹੀ ਕਦਮ ਚੁੱਕੇ ਜਾ ਰਹੇ ਨੇ, ਇਸ ਦੇ ਵਿੱਚ ਹੋਰ ਕਿਸੇ ਤਰ੍ਹਾਂ ਦਾ ਕੋਈ ਵੀ ਹਿੱਤ ਨਹੀਂ ਜੁੜਿਆ। ਹੁਣ ਇਹ ਮੁਲਾਕਾਤ ਤੋਂ ਬਾਅਦ ਕੀ ਮਾਇਨੇ ਨੇ ਔਰ ਸਿੰਘ ਸਾਹਿਬਾਨ ਦੀ ਕਦੋਂ ਅਗਲੀ ਇਕੱਤਰਤਾ ਹੁੰਦੀ ਹੈ, ਕਿਉਂਕਿ ਪਹਿਲਾਂ ਅਠਾਈ ਜਨਵਰੀ ਨੂੰ ਹੋਣੀ ਸੀ, ਉਹ ਰੱਦ ਹੋ ਜਾਂਦੀ ਹੈ, ਉਸ ਤੋਂ ਬਾਅਦ ਅਗਲੀ ਤਰੀਕ ਹਾਲੇ ਕੋਈ ਆਈ ਨਹੀਂ ਹੈ ਔਰ ਇਕੱਤਰਤਾ ਤੋਂ ਬਾਅਦ ਹੀ ਅਕਾਲ ਤਖਤ ਸਾਹਿਬ ਤੋਂ ਕਿਸੇ ਨਾ ਕਿਸੇ ਤਰ੍ਹਾਂ ਦਾ ਆਦੇਸ਼ ਜਾਂ ਕੋਈ ਬਿਆਨ ਜਾਰੀ ਹੋ ਸਕਦਾ ਹੈ, ਕਿਉਂਕਿ ਬੀਤੇ ਦਿਨ ਮੀਡੀਆ ਨਾਲ ਜੋ ਉਹਨਾਂ ਨੇ ਗੱਲਾਂ ਕੀਤੀਆਂ ਨੇ ਉਸ ਤੋਂ ਵੀ ਸਪਸ਼ਟ ਹੋ ਗਿਆ ਕਿ ਉਹਨਾਂ ਨੂੰ ਵੀ ਲੱਗਦਾ ਹੈ ਕਿ ਹਾਲੇ ਤੱਕ ਦੋ ਦਸੰਬਰ ਵਾਲੇ ਆਦੇਸ਼ ਲਾਗੂ ਨਹੀਂ ਹੋਏ, ਜਿਸ ਦੇ ਵਿੱਚ giani harpreet ਸਿੰਘ ਨਿਸ਼ਾਨਾ ਬਣੇ ਨੇ। ਉਹਨਾਂ ਵੱਲੋਂ ਵੀ ਦੋਸ਼ ਲਗਾਤਾਰ ਲਾਏ ਜਾ ਰਹੇ ਨੇ ਕਿ ਮੈਨੂੰ ਨਿਸ਼ਾਨਾ ਹੀ ਇਸੇ ਕਰਕੇ ਬਣਾਇਆ ਗਿਆ ਔਰ ਮੈਂ ਪਹਿਲਾਂ ਨਹੀਂ, ਇਸ ਤੋਂ ਪਹਿਲਾਂ ਵੀ ਜਿਨ੍ਹਾਂ ਨੇ ਵੀ ਸਖਤ ਆਦੇਸ਼ ਜਾਰੀ ਕੀਤੇ ਨੇ, ਕਰਵਾਏ ਨੇ, ਤਾਂ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦਾ ਮਾਹੌਲ ਅਕਾਲੀ ਲੀਡਰਸ਼ਿਪ ਦੇ ਵੱਲੋਂ ਅਪਣਾਇਆ ਜਾਂਦਾ ਰਿਹਾ। ਉਹ ਪਹਿਲੇ ਨਹੀਂ, ਉਹ ਆਪਣਾ ਪ੍ਰਚਾਰ ਕਰ ਰਹੇ ਨੇ, ਤਕਰੀਰਾਂ ਦੇ ਰਹੇ ਨੇ ਔਰ ਦੂਸਰੇ ਪਾਸੇ ਸਾਰੀਆਂ ਨਜ਼ਰਾਂ ਹੁਣ ਟਿਕੀਆਂ ਨੇ giani raghbir singh ji ਤੇ, ਜਿਸ ਦੇ ਬਾਰੇ ਜਿਹੜੀਆਂ ਗੱਲਾਂ gurpartap singh wadala ਹੋਰਾਂ ਨੇ ਤੇ ਬਾਕੀ ਜਿਹੜੇ ਉਹਨਾਂ ਦੇ ਚਾਰ ਸਾਥੀ ਮੈਂਬਰ ਨੇ ਉਹਨਾਂ ਨੇ ਜਾਣੂ ਕਰਵਾ ਦਿੱਤਾ ਸਥਿਤੀ ਤੋਂ। ਦੇਖਦੇ ਹਾਂ ਕਿ ਇਸ ਦਾ ਅਸਰ ਤੇ ਪ੍ਰਭਾਵ ਕੀ ਦੇਖਣ ਨੂੰ ਮਿਲਦਾ ਹੈ। ਤੁਹਾਡੀ ਕੀ ਰਾਏ ਹੈ? ਆਪਣੇ ਆਪਣੇ ਮਨ ਦੇ ਵਿਚਾਰ ਵੀ ਜਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।